ਗੁਰੂ ਜੀ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਬਹਾਦਰ ਯੋਧੇ ਵੀਰੋ, ਪਹਿਲਾਂ ਆਪਾਂ ਜੋ ਮੋਦੀ ਨਾਲ ਪੰਗਾ ਲਿਆ ਸੀ, ਉਹ ਜਿੱਤ ਕੇ ਨਿਕਲੇ ਆ। ਉਦੋਂ ਆਪਣੀ ਮੰਗ ਸੀ ਆਪਣੀ ਧਰਤੀ ਮਾਂ ਨੂੰ ਬਚਾਉਣ ਖਾਤਰ। ਹੁਣ ਆਪਣੀ ਮੰਗ ਆ ਪਾਣੀ ਜੋ ਪਿਤਾ ਦੇ ਦਾਦੇ ਦੇ ਬਰਾਬਰ ਆ, ਉਹਨੂੰ ਬਚਾਉਣ ਦੀ ਖਾਤਰ। ਤੁਸੀਂ ਲਗਾਤਾਰ ਸੰਘਰਸ਼ ਦੇ ਮੈਦਾਨ ਵਿੱਚੋਂ ਤੁਸੀਂ ਹਮੇਸ਼ਾ ਜਿੱਤ ਕੇ ਨਿਕਲਦੇ ਹੋ। ਮੈਂ ਆਪਣਾ ਬਿਜਲੀ ਮੁਲਾਜ਼ਮ ਟੈਕਨੀਕਲ ਸਰਵਿਸ ਯੂਨੀਅਨ ਜ਼ਿਲ੍ਹਾ ਬਠਿੰਡਾ ਡਿਵੀਜ਼ਨ ਰਾਮਪੁਰਾ, ਜਿੱਥੋਂ ਦੇ ਸਾਡੇ ਸਾਥੀ ਸਰਜੀਤ ਸਿੰਘ ਫੂਲ ਨੇ, ਅਸੀਂ ਅੱਜ ਅੱਜ ਬਿਜਲੀ ਮੁਲਾਜ਼ਮ ਜਥੇ ਨਾਲ ਆਏ ਹਾਂ, ਕਿਉਂਕਿ ਜਦੋਂ ਸੰਘਰਸ਼ ਜਿੱਤਦੇ ਹਾਂ, ਇਕੱਠੇ ਹੋ ਕੇ ਜਿੱਤਦੇ ਹਾਂ। ਮੇਰੇ ਦੋਸਤੋ, ਜੋ ਬਿਜਲੀ ਬੋਰਡ ਦਾ ਮਹਿਕਮਾ, ਇਹਨਾਂ ਨੇ ਆਪਣੀ ਲੁੱਟਣ ਦੀ ਖਾਤਰ ਜ਼ੋਰ ਲਾ ਤੇ ਕਿਸਾਨ ਮਜ਼ਦੂਰ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਉਹਨੂੰ ਰੋਕਿਆ। ਅੱਜ ਆਪਾਂ ਜੋ ਆਪਣਾ ਪਾਣੀ ਪ੍ਰਦੂਸ਼ਣ ਹੋ ਰਿਹਾ, ਉਹਨੂੰ ਬਚਾਉਣ ਦੀ ਖਾਤਰ ਪੰਜਾਬ ਦੇ ਕੋਨੇ-ਕੋਨੇ ਤੋਂ ਮੁਲਾਜ਼ਮ ਤੇ ਮਜ਼ਦੂਰ ਇਕੱਠੇ ਹੋਏ ਹੋ। ਤੁਹਾਡੀ ਹਮੇਸ਼ਾ ਜਿੱਤ ਹੋਵੇਗੀ, ਕਿਉਂਕਿ ਤੁਸੀਂ ਆਪਣੀ ਸੱਚਾਈ ਤੇ ਲੜਦੇ ਹੋ। ਜੋ ਲੋਕ ਸੱਚਾਈ ਤੇ ਲੜਦੇ ਹੁੰਦੇ ਨੇ, ਉਹਨਾਂ ਦੀ ਹਮੇਸ਼ਾ ਜਿੱਤ ਹੁੰਦੀ ਆ। ਪਹਿਲਾਂ ਲੋਕਾਂ ਨੇ ਅਕਾਲੀਆਂ ਤੋਂ ਕਾਂਗਰਸ ਤੰਗ ਹੋ ਕੇ ਆਮ ਪਾਰਟੀ ਨੂੰ ਵੋਟ ਪਾਈ। ਲੋਕਾਂ ਨੂੰ ਭੁਲੇਖਾ ਸੀ ਕਿ ਆਮ ਵਾਲੇ ਕੁਝ ਨਾ ਕੁਝ ਕਰਨਗੇ ਮੇਰੇ ਦੋਸਤੋ, ਪਰ ਭਗਵੰਤ ਮਾਨ ਜੀ ਨੇ ਨੌ ਮਹੀਨਿਆਂ 'ਚ ਲੋਕਾਂ ਨਾਲ ਨੱਕ ਵਿੱਚ ਦਮ ਕਰਕੇ ਰੱਖ ਦਿੱਤਾ ਕਿ ਕਹਿੰਦਾ ਜੇ ਬਦਲਾਅ ਆ ਗਿਆ, ਬਦਲਾਅ ਲੋਕੋ ਇਹ ਜਿਹਾ ਆ ਗਿਆ ਕਿ ਆਪਣੇ ਪਾਣੀ ਜੋ ਪ੍ਰਦੂਸ਼ਣ ਆ ਉਹਨੂੰ ਪੀਣ ਲਈ ਮਜਬੂਰ ਕਰ ਦਿੱਤਾ। ਤੁਸੀਂ ਬਹਾਦਰ ਹੋ, ਤੁਸੀਂ ਗੁਰੂਆਂ ਪੀਰਾਂ ਦੀ ਧਰਤੀ ਦੇ ਮਾਲਕ ਹੋ। ਆਉਣ ਵਾਲੇ ਸਮੇਂ ਵਿੱਚ ਜੋ ਵੀ ਸੰਘਰਸ਼ ਹੋਵੇਗਾ, ਅਸੀਂ ਤੁਹਾਡੇ ਨਾਲ ਮੋਢਾ ਦੇ ਮੋਢਾ ਲਾ ਕੇ ਲੜਾਂਗੇ, ਕਿਉਂਕਿ ਜਿੱਤ ਹਮੇਸ਼ਾ ਲੋਕਾਂ ਦੀ ਹੁੰਦੀ ਆ। ਅੰਤ ਵਿੱਚ ਦੋਸਤੋ, ਮੈਂ ਦੋ ਨਾਅਰੇ ਲਾਵਾਂਗਾ। ਸੈਕਟਰੀ ਸਾਹਿਬ ਜੀ ਨਾਲ ਸਾਰਾ ਹੋ ਗਿਆ ਕਿ ਆਪਣਾ ਟਾਈਮ ਪੂਰਾ ਹੋ ਗਿਆ। ਮੇਰੀ ਉਮੀਦ ਆ ਜਿਹਦੇ ਇੱਕ ਬਾਂਹ ਇੱਕ ਬਾਂਹ ਖੜੀ ਕਰਕੇ, ਜਿਹਦੇ ਦੋਨੇ ਬਾਹਾਂ ਦੋਨਾਂ ਬਾਹਾਂ ਖੜੀਆਂ ਕਰਕੇ ਪੂਰੇ ਜੋਸ਼ ਨਾਲ ਨਾਅਰਾ ਲਾਉਣਾ ਤੇ ਇੱਥੇ ਮਾਨ ਨੂੰ ਪਤਾ ਲੱਗ ਜੇ ਕਿ ਲੋਕ ਇਕੱਠੇ ਹੋ ਕੇ ਮੇਰੇ ਗੱਲ ਨੂੰ ਆ ਰਹੇ ਨੇ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾ।
ਜਿਹੜਾ ਸਾਡੇ ਰੱਖਿਆ, ਜਿਹੜਾ ਸਾਡੇ ਖਾਊ, ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦਾ ਕੱਖ ਨਾ ਰਹੂ। ਬਹੁਤ ਬਹੁਤ ਧੰਨਵਾਦ ਮੇਰੀ ਭੈਣ ਪਰਮਜੀਤ ਕੌਰ ਮੁੱਦਕੀ, ਮਜ਼ਦੂਰ ਮੁਕਤੀ ਮੋਰਚਾ। ਇੱਕ ਸੰਗਤ ਨੂੰ ਮੈਂ ਫੇਰ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਪੰਡਾਲ ਦੇ ਵਿੱਚ ਜ਼ਰੂਰ ਪਹੁੰਚੋ, ਕਿਉਂਕਿ ਇਹ ਬੁਲਾਰਿਆਂ ਨੇ ਦੁਬਾਰਾ ਫੇਰ ਆਪਣੇ ਕੋਲੇ ਆ ਕੇ ਕਿਤੇ ਟਾਈਮ ਬਾਅਦ ਬੋਲਣਾ ਹੈ। ਚਾਹ ਤਾਂ ਆਪਾਂ ਰੋਜ਼ ਹੀ ਪੀ ਜਾਣੀ ਮੇਰੇ ਭਰਾ। ਆ।